ਓਹ ਹਾ ਹਾ, ਬੱਲੇ ਬੱਲੇ ਬੱਲੇ, ਓ ਯਾ ਏ ਇੰਡੀਆ ਗੇਟ।
ਓਏ ਇੱਧਰ ਆਇਆ, ਉੱਪਰੇ ਜੇ ਦੇਖਿਆ ਆਪਾਂ ਨੂੰ ਕੋਈ ਫਾੜੀ ਨਾ ਲਵੇ, ਇੱਧਰ ਆ ਕੇ ਗੱਲ ਕਰ। ਨਾ ਇੱਥੇ ਖੜ ਕੇ ਗੱਲ ਕਰਦੇ ਆ।
ਹਾਂ ਹਾਂ
ਨਾ ਮੈਨੂੰ ਇੱਕ ਗੱਲ ਦੱਸ ਆ, ਤੂੰ ਮੈਨੂੰ ਇੱਥੇ ਦਿੱਲੀ ਖਿੱਚ ਲਿਆਇਆ ਏ, ਗੱਲ ਤਾਂ ਕੋਈ ਦੱਸੀ ਨਹੀਂ।
ਹਾਂ। ਓਏ ਸਾਡੀ ਰਾਜਧਾਨੀ, ਇੱਥੇ ਆਉਣਾ ਸਾਡਾ ਹੱਕ ਹੈ। ਮੈਂ ਇੱਥੇ ਆਇਆ ਪੰਜਾਬ ਦੀ ਸਰਕਾਰ ਨੂੰ ਮਿਲਣਾ।
ਆ ਪੰਜਾਬ ਦੀ ਸਰਕਾਰ ਪੰਜਾਬੋਂ ਚੱਲਦੀ ਐ, ਦਿੱਲੀ ਤੋਂ ਸੈਂਟਰ ਦੀ ਸਰਕਾਰ ਚੱਲਦੀ ਐ।
ਤੇਰੇ ਵਾਂਗੂ ਪੰਜਾਬ ਦੇ ਲੋਕਾਂ ਨੂੰ ਵੀ ਇਹੀ ਲੱਗਦਾ ਕਿ ਪੰਜਾਬ ਸਰਕਾਰ ਪੰਜਾਬ ਤੋਂ ਚੱਲਦੀ, ਪਰ ਅਸਲ 'ਚ ਚੱਲਦੀ ਦਿੱਲੀ ਤੋਂ ਹੀ ਆ।
ਆ ਕੇਜਰੀਵਾਲ ਤਾਂ ਇੱਥੋਂ ਹਾਰ ਗਿਆ।
ਲੈ ਉਹ ਅਗਲਾ ਇੱਥੋਂ ਹਾਰ ਕੇ ਵੀ ਪੰਜਾਬ ਦਾ ਸੁਪਰੀਮ ਸੀਐਮ ਬਣਿਆ ਫਿਰਦਾ।
ਆ ਉਹ ਕਿਵੇਂ?
ਆਹ ਕੱਲ ਦੇਖ ਲੈ, ਲੁਧਿਆਣੇ ਇੱਕ ਹਸਪਤਾਲ ਦਾ ਉਦਘਾਟਨ ਕਰਨਾ ਸੀ, ਨੀਂਹ ਪੱਥਰ ਲਾਉਣਾ ਸੀ, ਨੀਂਹ ਪੱਥਰ ਤੇ ਨਾਮ ਲਿਖਤਾ ਮੁੱਖ ਮੰਤਰੀ ਦਾ।
ਅੱਛਾ, ਆ ਪੰਜਾਬ ਵਾਲੇ ਦਾ ਕਿ ਦਿੱਲੀ ਵਾਲੇ ਦਾ?
ਓਏ ਲਾਹਨਤੀਆ, ਪੰਜਾਬ ਵਾਲੇ ਦਾ ਲਿਖਿਆ, ਕਿਉਂਕਿ ਵੋਟਾਂ ਪੰਜਾਬ ਵਾਲਿਆਂ ਨੇ ਉਹਨੂੰ ਪਾਈਆਂ। ਆਹ ਨਾਲ ਹੀ ਸਿਹਤ ਮੰਤਰੀ ਦਾ ਲਿਖਤਾ।
ਅੱਛਾ, ਫੇਰ ਆ ਉਹਦਾ ਵੀ ਬਣਦਾ ਸੀ।
ਆਹ ਹਲਕੇ ਦਾ ਕੋਈ ਐਮਐਲਏ ਹੁੰਦਾ, ਉਹਦਾ ਵੀ ਲਿਖਿਆ ਜਾ ਸਕਦਾ ਸੀ।
ਆ ਲਿਖਿਆ ਜਾ ਸਕਦਾ ਹੈ।
ਮੈਨੂੰ ਇੱਕ ਗੱਲ ਸਮਝ ਨਹੀਂ ਆਈ, ਕੇਜਰੀਵਾਲ ਦਾ ਤਾਂ ਬਣਦਾ ਹੀ ਨਹੀਂਗਾ, ਉਹ ਤਾਂ ਕਿਸੇ ਪਿੰਡ ਦਾ ਮੈਂਬਰ ਵੀ ਨਹੀਂਗਾ, ਉਹਦਾ ਐਵੇਂ ਹੀ ਲਿਖਤਾ।
ਸਹੀ ਗੱਲ ਹੈ। ਇੱਥੇ ਰੱਖ ਬਸ।
ਇਹਦਾ ਉਹ ਗੱਲ ਹੋ ਗਈ, ਆਖੇ ਸੱਦੀ ਨਾ ਬੁਲਾਈ ਮੈਂ ਲਾਲੇ ਦੀ ਤਾਈ।
ਕਿਹੜੀ ਗੱਲ ਹੋ ਗਈ? ਆਹ ਤਾਂ ਬਣਦਾ ਹੀ ਨਹੀਂ।
ਇਹ ਧੱਕੇ ਨਾਲ ਤਾਈ ਬਣਿਆ ਫਿਰਦਾ, ਇਹਦਾ ਤਾਂ ਜਮਾਂ ਹੀ ਨਹੀਂ ਬਣਦਾ ਸੀ।
ਸਹੀ ਗੱਲ ਹੈ। ਔਰ ਨਾਲੇ ਮਾਨ ਸਾਹਿਬ ਕਹਿੰਦੇ ਸੀਗੇ ਕਿ ਨੀਂਹ ਪੱਥਰਾਂ ਤੇ ਕਾਰੀਗਰਾਂ ਦੇ ਨਾਮ ਹੋਣਗੇ, ਮਜ਼ਦੂਰਾਂ ਦੇ ਨਾਮ ਹੋਣਗੇ, ਮਿਸਤਰੀਆਂ ਦੇ ਨਾਮ ਹੋਣਗੇ।
ਆਹੀ ਗੱਲ ਤੇ ਮੈਨੂੰ ਸਮਝ ਨਹੀਂ ਆ ਰਹੀ, ਕੇਜਰੀਵਾਲ ਸਾਹਿਬ ਕਿਹੜੇ ਮਿਸਤਰੀ ਆ, ਇਹਨਾਂ ਨੇ ਕਿਹੜੀ ਇਮਾਰਤ ਬਣਾਤੀ?
ਆ ਕਿਹੜੀ ਗੱਲ? ਸਹੀ ਗੱਲ ਹੈ। ਇੱਥੇ ਰੱਖ।
ਪਰ ਹੈਗੇ ਵੱਡੇ ਕਾਰੀਗਰੀ ਆ ਅਗਲੇ ਦਿੱਲੀ ਤੋਂ।
ਲਓ ਕਿਵੇਂ?